ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਦੀ ਰੀਲ ਵੀ ਬੜੀ ਇੰਟਰਸਟਿੰਗ ਹੋਏਗੀ, ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਅੱਜ ਦੀ ਰੀਲ ਹੈ ਕਿ ਕਾਇਆ, ਸਾਇਆ ਤੇ ਮਾਇਆ ਦੇ ਬਾਰੇ। ਇਹ ਤਿੰਨੇ ਆਪਸ ਵਿੱਚ ਕੋਰਿਲੇਟਡ ਆ। ਜਦੋਂ ਸਾਡੀ ਕਾਇਆ ਚੰਗੀ ਆ ਤਾਂ ਫਿਰ ਸਾਡੀ ਸਿਹਤ ਚੰਗੀ ਆ, ਤਾਂ ਸਾਡੇ ਨਾਲ ਜਿਹੜਾ ਸਾਇਆ ਵੀ ਆ, ਸਾਡੇ ਹਮਸਾਏ ਜਿਹੜੇ ਆ ਉਹ ਵੀ ਸਾਡਾ ਸਾਥ ਦਿੰਦੇ ਆ, ਤੇ ਨਾਲ ਦੀ ਨਾਲ ਜਿਹੜਾ ਧਨ ਦੌਲਤ ਆ, ਜਿਹੜੀ ਮਾਇਆ, ਉਹ ਵੀ ਸਾਥ ਦਿੰਦੀ, ਜਿੰਨੀ ਮਰਜ਼ੀ ਬਣਾ ਲਓ, ਜਿੰਨੀ ਮਰਜ਼ੀ ਖਰਚ ਕਰ ਲਓ। ਪਰ ਜਦੋਂ ਸਾਡੀ ਕਾਇਆ ਸਾਥ ਨਹੀਂ ਦਿੰਦੀ, ਜਦੋਂ ਸਾਡੀ ਹੈਲਥ ਖਰਾਬ ਹੋ ਜਾਂਦੀ ਆ, ਜਦੋਂ ਸਾਡੀ ਸਿਹਤ ਖਰਾਬ ਹੋ ਜਾਂਦੀ ਆ, ਤਾਂ ਫਿਰ ਮਾਇਆ ਸਾਥ ਨਹੀਂ ਦਿੰਦੀ, ਕਿਉਂਕਿ ਮਾਇਆ ਦੇ ਨਾਲ ਤੁਸੀਂ ਟਰੀਟਮੈਂਟ ਕਰਾ ਸਕਦੇ ਹੋ, ਕਿਉਰ ਨਹੀਂ ਹੋਣਾ। ਤੇ ਜਿਹੜਾ ਸਾਇਆ ਆ, ਸਾਡੇ ਜਿਹੜੇ ਹਮਸਾਏ ਆ, ਸਾਡੇ ਜਿਹੜੇ ਦੋਸਤ ਮਿੱਤਰ ਆ, ਸਾਡੇ ਸੋ ਕਾਲਡ ਆਪਣੇ ਆ, ਉਹ ਵੀ ਸਾਥ ਛੱਡ ਜਾਂਦੇ ਆ। ਤਾਂ ਫਿਰ ਸਾਨੂੰ ਉਦੋਂ ਖੁਦਾ ਚੇਤੇ ਆਉਂਦਾ, ਵਾਹਿਗੁਰੂ ਚੇਤੇ ਆਉਂਦਾ, ਰੱਬ ਚੇਤੇ ਆਉਂਦਾ। ਉਹ ਹੈ ਕਿੱਥੇ? ਕਈ ਕਹਿੰਦੇ ਜੀ ਉਹ ਤਾਂ ਧਾਰਮਿਕ ਸਥਾਨਾਂ ਤੇ ਆ। ਕੰਧਾਂ ਦੇ ਵਿੱਚ ਫਸ ਕੇ ਬੈਠਾ ਕਰਦਾ ਹਾਏ ਹਾਏ, ਪੰਡਤਾਂ, ਮੁੱਲਾਂ, ਕਾਜੀਆਂ, ਭਾਈਆਂ ਉਹਨੂੰ ਕੱਸ ਕੇ ਸੰਗਲ ਪਾਏ, ਖਾ ਖਾ ਕੜਾਹ ਵਲੈਤੀ ਘਿਓ ਦਾ ਕਿਤੇ ਖੰਘ ਨਾਲ ਨਾ ਮਰ ਜਾਏ, ਮੇਰੇ ਰੱਬ ਨੂੰ ਕੋਈ ਬਚਾਏ। ਪਰ ਦੋਸਤੋ, ਉਹ ਹੈ ਕਿੱਥੇ? किसी से पता पूछा मंजिले जाना, जिसको खबर तेरी वो बेखबर मिला। ਜਿਹਨੂੰ ਤੇਰੀ ਖਬਰ ਸੀ ਉਹ ਐਕਸਪਲੇਨ ਨਹੀਂ ਕਰ ਸਕਿਆ, ਜਿਹਨੂੰ ਐਨਲਾਈਟਨਮੈਂਟ ਹੋਈ ਉਹ ਤਾਂ ਐਕਸਪਲੇਨ ਨਹੀਂ ਕਰ ਸਕਿਆ ਜਿਹਨੂੰ ਗਿਆਨ ਹੋਇਆ। ਪਰ ਜਿਹੜੇ ਖਾਲੀ ਭਾਂਡੇ ਆ ਉਹ ਵੱਜਦੇ ਆ, ਉਹ ਗਿਆਨ ਵੰਡਦੇ ਆ, ਉਹ ਕਹਿੰਦੇ ਆ ਉਹ ਇਦਾਂ ਦਾ ਜੀ, ਉਹ ਇਦਾਂ ਦਾ ਜੀ। ਔਰ ਇਹਨਾਂ ਪ੍ਰਚਾਰਕਾਂ ਦੇ ਮਗਰ ਮਤ ਲੱਗੋ, ਇਹ ਆਪਣੇ ਆਮਦਨ ਦੇ ਉੱਤੇ ਪਲਦੇ ਆ, ਇਹ ਸਾਡੇ ਪੈਰਾਸਾਈਟ ਆ। ਸੋ ਦੋਸਤੋ, ਉਸ ਖੁਦਾ ਨੂੰ ਜੇ ਪਾਉਣਾ ਨਾ, ਆਪਣੇ ਅੰਦਰ ਆ। ਜਦੋਂ ਤੁਸੀਂ ਸੈਲਫ ਐਨਾਲਿਸਿਸ ਕਰੋਗੇ, He will be inside you. ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.